ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਆਹ ਜਿਹੜਾ ਭਗੌੜਾ ਜਿਹਾ ਦਲ ਬਣਿਆ ਨਾ ਜੀ, ਇਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਾ ਦਿਓ। ਇੱਕ ਤਾਂ ਇਹਨਾਂ ਨੇ ਨਾਂ ਦੇ ਦਿਆ ਵੀ ਸ਼੍ਰੋਮਣੀ ਅਕਾਲੀ ਦਲ ਸਰਜੀਤ, ਆਹ ਪੁਨਰ ਸ਼ਬਦ ਥੋੜੇ ਦਿਨਾਂ 'ਚ ਹਟ ਜਾਣਾ। ਜੇ ਆ ਦਸ ਕਰੋੜ ਰੁਪਈਆ ਹਰਪ੍ਰੀਤ ਜੀ ਦੀ ਝੋਲੀ 'ਚ ਪਾ ਦਿਆ, ਫਿਰ ਸਰਜੀਤ ਰੱਖੜਾ ਹੋ ਜਾਊਗਾ। ਸਮਝ ਗਏ ਨਾ ਜੀ? ਆਹ ਜਿਹੜਾ ਸਰਜੀਤ ਰੱਖੜਾ ਦਲ ਆ ਨਾ ਜੀ, ਇਹਦਾ ਨਾਂ ਲਿਖੇ ਕਰੋ, ਕਿਉਂਕਿ ਲੋਕਾਂ ਦੇ ਪੈਟਰੋਲ ਤੋਂ ਚੱਲਦਾ ਹੈਗਾ। ਅੱਜ ਕੱਲ੍ਹ ਆਪ ਨੇ ਇਹਦੇ 'ਚ ਪੈਟਰੋਲ ਪਾਇਆ ਵਾ ਤੇ ਦੋ ਅਖਬਾਰਾਂ 'ਚ ਇੱਥੇ ਚੈਨਲ ਆ ਸਪੋਕਸਮੈਨ ਵਰਗੇ, ਉਹਨਾਂ ਨੂੰ ਪੈਟਰੋਲ ਪਾਇਆ ਹੋਇਆ, ਤੇ ਇਹਨਾਂ ਦਾ ਕੰਮ ਆ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕੱਢਣਾ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਵੀ ਤੁਹਾਡਾ ਕੋਈ ਵਿਜ਼ਨ ਪੰਜਾਬ ਪ੍ਰਤੀ ਥੋੜੀ ਆ, ਤੁਸੀਂ ਕੋਈ ਸੜਕ ਥੋੜੀ ਬਣਾਣੀ ਆ ਪੰਜਾਬ ਦੀ, ਤੁਸੀਂ ਬੱਚਿਆਂ ਨੂੰ ਰੁਜ਼ਗਾਰ ਥੋੜੀ ਦੇਣਾ, ਤੁਹਾਡਾ ਪਲਾਨ ਕੋਈ ਗਰੀਬ ਦੀ ਸੋਸ਼ਲ ਵੈਲਫੇਅਰ ਸਕੀਮਾਂ ਜਾਂ ਰੁਜ਼ਗਾਰ ਥੋੜੀ ਆ। ਤੁਹਾਡਾ ਤਾਂ ਇੱਕੋ ਇੱਕ ਏਜੰਡਾ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢਣਾ। ਤੁਸੀਂ ਦੋ ਮਹੀਨੇ ਬਾਅਦ ਕੱਢ ਲਿਓ, ਆ ਹੜ੍ਹਾਂ ਵਾਲਾ ਕੰਮ ਮੁੱਕ ਲੈਣ ਦੇ, ਕੱਢੀ ਜਾਇਓ ਸਾਰੇ ਬੈਠ ਕੇ ਗਾਲਾਂ। ਸੋ ਹੁਣ ਤੁਸੀਂ ਗਾਲਾਂ ਕੱਢ ਰਹੇ ਆ, ਜਿਸ ਤਰ੍ਹਾਂ ਦੇ ਕਮੈਂਟ ਮੈਂ ਉਹਨਾਂ ਗਾਲਾਂ ਦੇ ਥੱਲੇ ਪੜ੍ਹ ਰਿਹਾ ਨਾ ਜੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਛਿੱਤਰ ਪਰੇਡ ਹੋ ਜਾਣੀ ਆ, ਫਿਰ ਕਹਿਣਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੀ ਕਟਾਈ ਕਰਵਾ ਦੀ ਜਾਣ ਕੇ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਛਿੱਤਰਾਂ ਤੋਂ ਬਚੋ, ਆ ਮਹੀਨਾ ਵੀਹ ਦਿਨ ਬਾਅਦ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ। ਸੋ ਕੱਲਾ ਸੁਖਬੀਰ ਬਾਦਲ ਜੀ ਨੇ ਕੱਲਾ ਡੀਜ਼ਲ ਥੋੜੀ ਦਿਆ ਜੀ, ਜਾਂ ਕੱਲੇ ਪੈਸੇ ਥੋੜੀ ਦੇ ਆ, ਕਾਲ ਸੈਂਟਰ ਚੱਲ ਰਿਹਾ ਹੈਗਾ। ਹੁਣ ਇੱਕ ਦਿਨ ਇੱਕ ਪਿੰਡ ਦਾ ਉੱਥੇ ਰਾਮਪੁਰ ਰਾਮ ਸਿੰਘ ਵਾਲਾ, ਉੱਥੋਂ ਇੱਕ ਵੀਡੀਓ ਪਈ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਸਾਡੀ ਇਹ ਵੀਡੀਓ ਪਹੁੰਚ ਕਰ ਦਿਓ, ਉਹੀ ਸਾਡੀ ਮਦਦ ਕਰ ਸਕਦਾ, ਸਰਕਾਰ ਤਾਂ ਭੱਜ ਗਈ। ਵੀਡੀਓ ਤੀ, ਉਹ ਵੀਡੀਓ ਵੀ ਮੈਂ ਤੁਹਾਨੂੰ ਸੁਣਵਾ ਦੂੰਗਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਯੂਥ ਦੇ ਬੰਦਿਆਂ ਦੀ ਡਿਊਟੀ ਲਾਈ ਵੀ ਇਹਨਾਂ ਕੋਲ ਪਹੁੰਚੋ। ਜਦੋਂ ਵੀਡੀਓ ਆਈ, ਕਾਲ ਸੈਂਟਰ ਨੇ ਕੱਢ ਕੇ ਭੇਜੀ, ਉਹ ਬੰਦੇ ਉੱਥੇ ਗਏ, ਉਹਨਾਂ ਨੇ ਵੀਡੀਓ ਕਾਲ ਕਰੀ ਕਰਵਾਈ ਸੁਖਬੀਰ ਜੀ ਨੂੰ, ਵੀਡੀਓ ਕਾਲ ਕਰਵਾਈ ਤੇ ਸੁਖਬੀਰ ਬਾਦਲ ਜੀ ਅਗਲੇ ਦਿਨ ਉੱਥੇ ਆਪ ਗਏ, ਜਾ ਕੇ ਉੱਥੇ ਮਦਦ ਪੂਰੀ ਪਹੁੰਚਾ ਕੇ ਆਏ। ਰਾਮ ਸਿੰਘ ਵਾਲਾ ਪਿੰਡ ਦਾ ਨਾਂ ਹੈਗਾ। ਤੁਸੀਂ ਦੱਸੋ ਕਿਹੜੇ ਸੋਸ਼ਲ ਮੀਡੀਆ ਤੇ ਅਸੀਂ ਦਿਖਾਇਆ? ਕਿਉਂਕਿ ਸੋਚ ਤੀ ਵੀ ਯਾਰ ਗਰੀਬਾਂ ਦੀ ਮਦਦ ਕਰਨੀ। ਇੱਕ ਦਿਨ ਮੈਂ ਤੁਹਾਨੂੰ ਹੋਰ ਦੱਸਾਂ ਜੀ, ਇੱਕ ਬੀਬੀ ਦਾ ਫੋਨ ਆਇਆ ਦੋ ਵਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੈਨੇਡਾ ਤੋਂ ਵੀ ਆ ਚਮਕੌਰ ਸਾਹਿਬ ਉੱਥੇ ਬੰਨ ਤੇ ਲੋੜ ਆ ਜੀ, ਤੁਸੀਂ ਸਾਡੀ ਮਦਦ ਕਰੋ। ਉਹਨਾਂ ਨੇ ਸੁਖਬੀਰ ਜੀ ਨੂੰ ਵੀ ਫੋਨ ਕਰਿਆ ਤੇ ਚੰਨੀ ਨੂੰ ਵੀ ਫੋਨ ਕਰਿਆ, ਤੇ ਸੁਖਬੀਰ ਬਾਦਲ ਜੀ ਔਰ ਬੀਬੀ ਵੀ ਕਾਂਗਰਸੀ ਤੇ ਜਿਹੜੇ ਬੰਨ ਲਾ ਰਹੇ ਉੱਥੇ ਸਰਪੰਚ ਵੀ ਕਾਂਗਰਸੀ। ਸੁਖਬੀਰ ਬਾਦਲ ਜੀ ਸਵੇਰੇ ਉੱਥੇ ਡੀਜ਼ਲ ਤੇ ਪੈਸੇ ਲੈ ਕੇ ਪਹੁੰਚ ਗਏ, ਉਹਨਾਂ ਦੀ ਮਦਦ ਕਰਿਆ। ਤੇ ਸੋਸ਼ਲ ਮੀਡੀਆ ਆਹੀ ਆਹ ਲਫਾਫੇ ਵਾਲੇ ਤੇ ਆ ਮਾਨ ਸਾਹਿਬ ਦੀ ਟੀਮ ਜਿਹੜੇ ਬੇਕਾਰ ਹੋਏ, ਮਤਲਬ ਫੇਲ ਹੋਏ, ਜਿਨ੍ਹਾਂ ਕਰਕੇ ਹੜ੍ਹ ਆਏ, ਉੱਥੇ ਕਹਿ ਰਹੇ ਜੀ ਆਪਣੇ ਬੰਦਿਆਂ ਨੂੰ ਪੈਸੇ ਦੇ ਗਏ। ਬਾਅਦ ਚ ਉਸ ਸਰਪੰਚ ਨੇ ਦੱਸਿਆ ਵੀ ਮੈਂ ਕਾਂਗਰਸੀ ਸਰਪੰਚ ਆ, ਜੇ ਤੁਸੀਂ ਮੈਨੂੰ ਬਾਰ-ਬਾਰ ਕਹੋਗੇ ਮੈਂ ਮੰਨ ਗਿਆ ਵੀ ਮੈਂ ਅਕਾਲੀ ਬਣ ਜਾਊਂਗਾ। ਕਾਂਗਰਸੀ ਸਰਪੰਚ ਨੂੰ ਪੈਸੇ ਦੇ ਕੇ ਆਏ। ਆਹ ਹਾਲ ਆ। ਕੱਲਾ ਇਹ ਥੋੜੀ ਕਿਸ਼ਤੀਆਂ ਦੀ ਡਿਮਾਂਡ ਕਿੰਨੀਆਂ ਦੀ ਆਈਆਂ, ਅਸੀਂ ਅੱਠ ਦਸ ਜਗ੍ਹਾ ਤਾਂ ਕਿਸ਼ਤੀਆਂ ਭੇਜੀਆਂ। ਕਿਸ਼ਤੀ ਇੱਕ ਦਿਨ 'ਚ ਆ ਜਾਂਦੀ ਹੈ ਜੀ, ਆਰਡਰ ਕਰੇ ਬੰਬੇ ਤੋਂ ਕਿਸ਼ਤੀਆਂ ਆਈਆਂ। ਆਹ ਮੇਰੇ ਦਫ਼ਤਰ 'ਚ ਹੁਣ ਵੀ ਇੱਕ ਪਈ ਆ ਨਵੀਂ ਕਿਸ਼ਤੀ, ਕੱਲ ਮੈਨੂੰ ਪਤਾ ਲੱਗਿਆ ਉੱਥੇ ਭੇਜਣੀ ਆ, ਉਹ ਮੰਗਾਈ ਹੋਈ ਆ। ਕਿਸ਼ਤੀਆਂ ਆਈਆਂ। ਔਰ ਫਿਰ ਹੋਰ ਮੈਂ ਤੁਹਾਨੂੰ ਦੱਸਾਂ ਜੀ, ਮੈਂ ਇਸ ਕਰਕੇ ਦੱਸ ਰਿਹਾ ਵੀ ਕਿਆ ਕਿਆ ਮਦਦ ਹੋਈ ਆ। ਪੱਟੀ ਤੋਂ ਕੋਈ ਬੀਬੀ ਦੀ, ਪੱਟੀ ਦੇ ਨੇੜੇ ਤੋਂ, ਉਹਦਾ ਫੋਨ ਆ ਗਿਆ ਕਾਲ ਸੈਂਟਰ 'ਚ ਵੀ ਸਾਨੂੰ ਨਾ ਇੱਥੇ ਬੀਬੀਆਂ ਬਹੁਤ, ਉਹਨਾਂ ਨੂੰ ਕੋਈ ਬੀਬੀਆਂ ਦਾ ਸਮਾਨ ਚਾਹੀਦਾ, ਵੀ ਤੁਸੀਂ ਨਾ ਜੀ ਸਾਡੇ ਨਾਲ ਕਿਸੇ ਲੇਡੀ ਦੀ ਗੱਲ ਕਰਾਓ। ਅਸੀਂ ਲੜਕੀਆਂ ਦੀ ਗੱਲ ਕਰਾਈ, ਉਹਨਾਂ ਨੇ ਆਪਣਾ ਸਮਾਨ ਨੋਟ ਕਰਾਇਆ, ਜੋ ਸਮਾਨ ਹੁੰਦਾ ਕਿ ਸਿੱਧੀ ਨਹੀਂ ਵੀ ਗੱਲਾਂ ਕਰ ਸਕਦੇ। ਤਾਂ ਪ੍ਰਧਾਨ ਜੀ ਦਾ ਮੈਨੂੰ ਫੋਨ ਆਇਆ ਵੀ ਯਾਰ ਆਪਾਂ ਸਮਾਨ ਨਹੀਂ ਖਰੀਦ ਕੇ ਭੇਜਣਾ, ਉਹਨਾਂ ਨੂੰ ਕਹੋ ਵੀ ਨੇੜੇ ਦੀ ਦੁਕਾਨ ਤੋਂ ਕਿਤੇ ਪ੍ਰਬੰਧ ਕਰਨ, ਅਸੀਂ ਪੈਸੇ ਭੇਜਦੇ ਹਾਂ। ਸੇਮ ਡੇ ਪੈਸੇ ਟ੍ਰਾਂਸਫਰ ਹੋਏ ਉਹਨਾਂ ਦੇ ਖਾਤੇ 'ਚ ਬੀਬੀ ਦੇ, ਜਿਹਨੂੰ ਨਾ ਅਕਾਲੀ ਦਲ ਨਾਲ ਉਹਦਾ ਵਾਹ ਵਾਸਤਾ, ਨਾ ਲੇਗਾ ਨਾ ਦੇਗਾ, ਉਹ ਸ਼੍ਰੋਮਣੀ ਅਕਾਲੀ ਦਲ ਵੀ ਨਹੀਂ ਕਹਿਣਾ ਚਾਹ ਰਹੀ ਆ। ਮੈਂ ਵੀਡੀਓ ਦਿਖਾਊਂਗਾ ਵੀ ਧੰਨਵਾਦ ਬਾਦਲ ਪਰਿਵਾਰ ਦਾ ਜਿਨ੍ਹਾਂ ਨੇ ਸਮਾਨ ਭੇਜਿਆ। ਇਹੀ ਕਹਿ ਕੇ ਸ਼ੁਰੂ ਕਰੀ ਤੀ ਵੀ ਕੋਈ ਰਾਜਨੀਤੀ ਨਹੀਂ ਕਰਨੀ, ਸਿਰਫ ਹਮਦਰਦੀ ਨਾਲ ਪਿਆਰ ਨਾਲ ਸੇਵਾ ਕਰਨੀ। ਔਰ ਉਹ ਇਨਸਾਨ ਸਵੇਰੇ ਨੌ ਵਜੇ ਨਿਕਲਦਾ ਤਾਂ ਰਾਤ ਨੂੰ ਬਾਰਾਂ ਵਜੇ ਡੈਮਾਂ ਤੇ ਘੁੰਮਦਾ ਤਾ। ਬਾਵਜੂਦ ਇਹਦੇ ਤੁਹਾਨੂੰ ਪਤਾ ਵੀ ਮੁੰਡਾ ਵੀ ਉਤਰਿਆ ਤਾਂ ਪੇਨ ਵੀ ਹੁੰਦੀ ਸੀ, ਪੇਨ ਕਿਲਰ ਖਾ ਖਾ ਕੇ ਵੀ ਉਹ ਬਾਰਡਰਾਂ ਤੇ ਘੁੰਮਦਾ ਰਿਹਾ। ਅੱਜ ਇਹ ਘਟੀਆ ਬੰਦੇ ਚਾਰ ਪੈਸੇ ਲੈ ਕੇ ਜਿਹੜਾ ਨਵਾਂ ਦਲ ਬਣਿਆ ਤੇ ਪ੍ਰਚਾਰ ਕਰ ਰਹੇ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਪੈਸੇ ਲੈ ਲਏ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਡੀਜ਼ਲ ਲੈ ਲਿਆ ਜੀ, ਸ਼੍ਰੋਮਣੀ ਅਕਾਲੀ ਦਲ ਜੋ ਅਨਾਉਂਸ ਕਰਦਾ ਉਹ ਕਰਦਾ ਹੈਗਾ। ਸੋ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਦੇਖੋ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ, ਵੱਡਾ ਨੁਕਸਾਨ, ਉਸ ਵਾਸਤੇ ਜ਼ਿੰਮੇਵਾਰ ਕੌਣ ਆ? ਸਰਕਾਰ ਸਿੱਧੀ ਇਸ ਕਰਕੇ ਜ਼ਿੰਮੇਵਾਰ ਆ, ਜਦ ਪੂਰੇ ਦੁਨੀਆ ਨੂੰ ਪਤਾ ਤਾਂ ਵੀ ਇਸ ਵਾਰ ਬਾਰਿਸ਼ਾਂ ਵੱਧ ਪੈਣੀਆਂ, ਤੁਸੀਂ ਡੈਮ ਕਿਉਂ ਨਹੀਂ ਖਾਲੀ ਕਰੇ ਜੀ? ਡੈਮ ਕਿਸ ਤਰ੍ਹਾਂ ਖਾਲੀ ਕਰਦੇ? ਫਿਰ ਇਹਨਾਂ ਦੀ ਪੋਲਿਟਿਕਸ ਨਹੀਂ ਚੱਲਣੀ ਤੀ। ਇਹਨਾਂ ਨੇ ਰਲ ਕੇ ਡਬੋਇਆ। ਅੱਜ ਕਾਂਗਰਸ ਕਿਉਂ ਨਹੀਂ ਬੋਲਦੀ ਇਹਨਾਂ ਦੇ ਖਿਲਾਫ? ਜਾਂ ਇਹ ਲਿਫਾਫੇ ਵਾਲੇ ਜਿਹੜੇ ਹਰਪ੍ਰੀਤ ਵਰਗੇ ਬਣੇ ਆ, ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਸਾਰੇ ਇਕੱਠੇ ਆ। ਕਾਂਗਰਸ ਤਾਂ ਆਮ ਆਦਮੀ ਪਾਰਟੀ ਤਾਂ ਇਕੱਠੇ ਹਰਿਆਣੇ 'ਚ ਵੀ ਐਮਐਲਏ ਦੀ ਚੋਣ ਲੜੀ, ਐਮਪੀ ਦੀਆਂ ਚੋਣਾਂ ਇਕੱਠੀਆਂ ਲੜੀਆਂ, ਹੁਣ ਉਪ ਰਾਸ਼ਟਰਪਤੀ ਦੀ ਚੋਣ ਇਕੱਠੀ ਲੜੀ ਆ। ਸੋ ਕਾਂਗਰਸ ਆਪ ਵਾਲਿਆਂ ਨੂੰ ਕਿਉਂ ਕਹੂਗੀ? ਉੱਥੇ ਭਗਵੰਤ ਮਾਨ ਨੇ ਫੋਰਸ ਲਾ ਕੇ ਬੈਠ ਗਿਆ ਵੀ ਮੈਂ ਜੀ ਪੰਜਾਬ ਦਾ ਇੱਕ ਲੀਟਰ ਪਾਣੀ ਵੀ ਹਰਿਆਣੇ 'ਚ ਨਹੀਂ ਜਾਣ ਦੇਣਾ। ਜਦੋਂ ਹਰਿਆਣੇ 'ਚ ਇਲੈਕਸ਼ਨ ਤੇ ਤਿਰਾਸੀ ਸੌ ਕਿਊਸਿਕ ਪਾਣੀ ਹਰਿਆਣੇ ਨੂੰ ਦੇ ਦਿਆ, ਜਦੋਂ ਰਾਜਸਥਾਨ 'ਚ ਇਲੈਕਸ਼ਨ ਤੇ ਤੇਤੀ ਸੌ ਕਿਊਸਿਕ ਪਾਣੀ ਰਾਜਸਥਾਨ ਨੂੰ ਚੱਕ ਕੇ ਦੇ ਦਿਆ, ਜਦੋਂ ਪੰਜਾਬ 'ਚ ਇਲੈਕਸ਼ਨ ਆਏ ਹੜ੍ਹ ਨਾਲ ਮਰਵਾ ਦਿਆ ਪੰਜਾਬ। ਉੱਥੇ ਪਾਣੀ ਦੇ ਡੈਮ ਭਰ ਕੇ ਬੈਠ ਗਿਆ। ਜਦੋਂ ਬਾਰਿਸ਼ ਪਈ ਡੈਮ ਤੋਂ ਤਿੰਨ ਫੁੱਟ ਪਾਣੀ ਗਿਆ ਤੇ ਸਿੱਧਾ ਛੱਡਿਆ, ਨਾ ਕਿਤੇ ਬੰਨ ਲਾਇਆ, ਕਿਸੇ ਵੀ ਬੰਨ ਤੇ ਕੰਮ ਕਰਿਆ, ਨਾ ਡੀਸਿਲਟਿੰਗ ਕਰੀ, ਜਿਹੜੇ ਸੈਂਟਰ ਤੋਂ ਉੱਪਰ ਉੱਠ ਗਏ, ਕਿਨਾਰੀਆਂ ਤੋਂ ਇਹਨਾਂ ਨੇ ਇਲੀਗਲ ਮਾਈਨਿੰਗ ਕਰਤੀ, ਪਾਣੀ ਵੜਿਆ, ਪੂਰਾ ਪੰਜਾਬ ਹੜਾ ਕੇ ਰੱਖ ਲਿਆ ਇਹਨਾਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਤੁਸੀਂ ਦੇਖੋ ਕਿੱਥੋਂ ਸਾਜ਼ਿਸ਼ ਸ਼ੁਰੂ ਹੋਈ ਸੀ। ਅਕਾਲ ਪੁਰਖ ਵਾਹਿਗੁਰੂ ਨੂੰ ਬੇਨਕਾਬ ਕਰੀ ਰੱਖੜੇ ਦੇ ਘਰ ਮੀਟਿੰਗ, ਚੰਦੂ ਮਾਜਰੇ ਦੇ ਘਰ ਮੀਟਿੰਗ, ਢੀਂਡਸ ਉੱਥੇ ਨਵਾਂ ਦਲ ਬਣਿਆ। ਉੱਥੇ ਹਰਪ੍ਰੀਤ ਨੂੰ ਕਿਹਾ ਗਿਆ ਵੀ ਤੈਨੂੰ ਪ੍ਰਧਾਨ ਬਣਾਵਾਂਗੇ। ਫਿਰ ਉਹਨੇ ਅਕਾਲ ਤਖਤ ਸਾਹਿਬ ਤੇ ਸਾਜ਼ਿਸ਼ ਦੇ ਤਹਿਤ ਇਹਨਾਂ ਤੋਂ ਚਿੱਠੀ ਲਈ। ਚਿੱਠੀ ਲੈਣ ਤੋਂ ਬਾਅਦ ਕਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਰਵਾਉਣ ਵਾਸਤੇ ਆਮ ਆਦਮੀ ਪਾਰਟੀ ਹਰਪ੍ਰੀਤ ਕਿਸ ਤਰ੍ਹਾਂ ਉਹਨੂੰ ਲੈ ਕੇ ਗਈ, ਗੋਲੀ ਮਰਵਾਉਣ ਲੱਗੀ, ਅਕਾਲ ਪੁਰਖ ਵਾਹਿਗੁਰੂ ਨੇ ਉਹਨੂੰ ਬਖਸ਼ ਦਿਆ। ਉਸ ਤੋਂ ਬਾਅਦ ਆਪ ਹੁਕਮਨਾਮੇ ਕਰੇ ਵੀ ਅਲੱਗ ਚੁੱਲ੍ਹਾ ਨਹੀਂ ਬਣਾਉਣਾ, ਆਪ ਉਸ ਚੁੱਲ੍ਹੇ ਦਾ ਪ੍ਰਧਾਨ ਬਣ ਗਿਆ। ਹੁਣ ਉਹ ਚੁੱਲ੍ਹੇ ਨੂੰ ਪਤਾ ਵੀ ਸਰਕਾਰ ਤਾਂ ਪੰਜਾਬ 'ਚ ਨਹੀਂ ਬਣਾ ਸਕਦੇ, ਆਪੋਜੀਸ਼ਨ ਵੀ ਨਹੀਂ ਬਣਾ ਸਕਦੇ। ਹੁਣ ਉਹ ਚੁੱਲ੍ਹਾ ਪੈਸੇ ਇਕੱਠੇ ਕਰਨ ਵਾਸਤੇ ਜਿਹੜਾ ਬੰਦਾ ਉਹਦੇ ਤੇ ਤੇਲ ਪਾਊਗਾ, ਮਕਸਦ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕੱਢਣਾ, ਉਹ ਗਾਲਾਂ ਕੱਢਣ ਤੇ ਸ਼ੁਰੂ ਹੋ ਗਿਆ। ਸੋ ਗਾਲਾਂ ਕੱਢਣ ਨਾਲ ਕੋਈ ਪੰਜਾਬ ਦਾ ਭਲਾ ਨਹੀਂ ਹੋਣਾ। ਪੰਜਾਬ ਦਾ ਭਲਾ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਨਾਲ ਹੋਣਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਔਰ ਕਰਦਾ ਰਹੂ। Thank you.